ਹਾਂਜੀ, ਤੁਸੀਂ ਵੀ ਹੁਣ ਬਹੁਤ ਸੌਖੇ ਤਰੀਕੇ ਦੇ ਨਾਲ Facebook ਤੋਂ ਪੈਸੇ ਕਮਾ ਸਕਦੇ ਆ। ਜੇ ਵੀਡੀਓ ਦੇ ਕਈ ਵਾਰੀ ਨਹੀਂ ਵੀ ਆਉਂਦੇ ਗੇ, ਸਟੋਰੀ ਪਾਉਣ ਦੇ ਨਾਲ ਵੀ ਤੁਸੀਂ ਪੈਸੇ ਕਮਾ ਸਕਦੇ ਆ। ਉਹ ਕਿਵੇਂ ਕਮਾ ਸਕਦੇ ਆ, ਆਜੋ ਤੁਹਾਨੂੰ ਨਾਲ ਦੀ ਨਾਲ ਦੱਸਦੇ ਆ। ਪਹਿਲਾਂ ਤੁਸੀਂ ਆ ਮੇਰੀ ਪ੍ਰੋਫਾਈਲ ਚੈੱਕ ਕਰਿਓ, ਜਿਹੜੇ ਆ ਜਿੰਨੇ ਵੀ ਮੇਰੇ ਪੈਸੇ ਆਏ ਹੋਏ ਆ, ਇਕੱਲੀ ਸਟੋਰੀ ਪਾਉਣ ਦੇ ਨਾਲ ਹੀ ਆਏ ਹੋਏ ਆ। ਅਤੇ ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪੈਣੀ ਆ। ਇੱਕ ਤੁਹਾਡਾ ਸਟਾਰ ਆ ਜਿਹੜਾ ਉਹ ਖੁੱਲ੍ਹਣਾ ਚਾਹੀਦਾ ਵਾ, ਇੱਕ ਤੁਹਾਡਾ ਬੋਨਸ ਖੁੱਲ੍ਹਣਾ ਚਾਹੀਦਾ ਵਾ, ਠੀਕ ਆ। ਅਤੇ ਇੱਕ ਤੁਹਾਡੀ ਹਰ ਰੋਜ਼ ਤੁਸੀਂ ਅਪਲੋਡ ਵੀਡੀਓ ਕਰਿਆ ਕਰਨੀ ਆ, ਰੀਲ ਪਾਇਆ ਕਰਨੀ ਆ, ਵੀਡੀਓ ਪਾਇਆ ਕਰਨੀ ਆ ਅਤੇ ਇੱਕ ਸਟੋਰੀ ਹਰ ਰੋਜ਼ ਪਾਇਆ ਕਰਨੀ ਆ। ਲਗਾਤਾਰ ਤੁਹਾਨੂੰ ਕੰਮ ਕਰਨਾ ਪੈਣਾ ਵਾ, ਵੀ ਇਹ ਨਹੀਂ ਹੈਗਾ ਕਿ ਵੀ ਅੱਜ ਸਟੋਰੀ ਪਾ ਤੀ, ਮੁੜ ਕੇ ਦਸਾਂ ਦਿਨਾਂ ਬਾਅਦ ਸਟੋਰੀ ਜਾਂ ਵੀਡੀਓ ਪਾਈ, ਇੱਦਾਂ ਕੋਈ ਵੀ ਰੁਪਈਆ ਨਹੀਂ ਆਉਣਾ ਗਾ। ਤੁਸੀਂ ਆ ਮੇਰਾ ਅਕਾਊਂਟ ਵੇਖ ਸਕਦੇ ਆ, ਹਰ ਰੋਜ਼ ਤੁਹਾਨੂੰ ਇੱਕ ਦੋ ਵੀਡੀਓ ਪਾਉਣੀਆਂ ਪਿਆ ਕਰਨੀਆਂ ਵਾ ਅਤੇ ਤੁਸੀਂ ਸਟੋਰੀ ਤੋਂ ਵੀ ਇਕੱਲੇ ਪੈਸੇ ਕਮਾ ਸਕਦੇ ਆ। ਜੇ ਆਪਣਾ ਤੁਸੀਂ ਮੋਨੋਟਾਈਜ਼ ਪ੍ਰੋਪਰ ਤੁਹਾਡਾ ਨਹੀਂ ਵੀ ਹੁੰਦਾ ਗਾ ਪੇਜ ਅਤੇ ਇਕੱਲਾ ਤੁਹਾਡਾ ਬੋਨਸ ਜਾਂ ਸਟਾਰ ਖੁੱਲ੍ਹ ਜੇ, ਉਹਦੇ ਨਾਲ ਹੀ ਤੁਹਾਨੂੰ ਇਕੱਲੇ ਤੁਸੀਂ ਸਟੋਰੀ ਦੇ ਪੈਸੇ ਕਮਾ ਸਕਦੇ ਆ। ਜੇ ਤੁਸੀਂ ਇਕੱਲੀ ਫੋਟੋ ਅਪਲੋਡ ਕਰੋਗੇ, ਫੋਟੋ ਦੇ ਵੀ ਪੈਸੇ ਤੁਹਾਨੂੰ ਮਿਲਣਗੇ। ਹੁਣ ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਪੈਸੇ ਕਮਾ ਸਕਦੇ ਆ Facebook ਤੋਂ। ਜਿੰਨਾ ਭਰਾ ਜਿਹੜੇ ਭਰਾ ਹਜੇ Facebook 'ਤੇ ਟਾਈਮ ਖਰਾਬ ਕਰਦੇ ਪਏ, ਚਾਹੇ ਕਿਸੇ ਦੀ Facebook profile ਆ ਅਤੇ ਚਾਹੇ ਕਿਸੇ ਦਾ ਪੇਜ ਚੱਲਦਾ ਪਿਆ ਵਾ। ਕਈ ਭਰਾ ਸੋਚ ਰਹੇ ਆ ਵੀ ਜਿਨ੍ਹਾਂ ਭਰਾਵਾਂ ਦਾ ਹਜੇ ਮੋਨੋਟਾਈਜ਼ ਨਹੀਂ ਹੋਇਆ ਗਾ, ਕਿਉਂਕਿ ਮੋਨੋਟਾਈਜ਼ ਉਹ ਤੁਹਾਡਾ ਤਾਂ ਨਹੀਂ ਹੁੰਦਾ ਪਿਆ ਗਾ, ਅਤੇ ਤੁਹਾਨੂੰ ਲਗਾਤਾਰ ਵੀਡੀਓ ਅਤੇ ਸਟੋਰੀ ਅਤੇ ਫੋਟੋ ਤੁਹਾਨੂੰ ਲਗਾਤਾਰ ਪਾਉਣੀਆਂ ਪੈਣੀਆਂ ਵਾ। ਘੱਟੋ ਘੱਟ ਵੀ ਦੋ ਤਿੰਨ ਮਹੀਨੇ ਲਗਾਤਾਰ ਪਾਓ, ਆਪੇ ਤੁਹਾਡਾ ਪੇਜ ਅਤੇ ਜਾਂ ਤੁਹਾਡੀ I D monetise ਹੋ ਜਾਊਗੀ। ਵੀ ਸਾਰੀਆਂ ਚੀਜ਼ਾਂ ਇੱਕੇ ਦਮ ਨਹੀਂ ਇਹ ਮੋਨੋਟਾਈਜ਼ ਹੋਣੀਆਂ ਗੀਆਂ, ਹੌਲੀ ਹੌਲੀ ਕਰਕੇ ਤੁਹਾਨੂੰ ਆਪਸ਼ਨ ਮਿਲ ਜਾਣੀ ਆ। ਤੁਸੀਂ ਆਪ ਵੀ ਮੋਨੋਟਾਈਜ਼ ਕਰ ਸਕਦੇ ਆ ਜਿਹੜਾ ਪੇਜ ਚਾਹੇ I D ਆ, ਅਤੇ ਬਹੁਤ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਆ। ਮੇਰੀ ਆ ਜਿਹੜੀ ਪ੍ਰੋਫਾਈਲ ਤੁਸੀਂ ਵੇਖ ਸਕਦੇ ਆ ਵੀ ਜਿਹੜੀ ਮੈਨੂੰ ਮਹੀਨੇ ਦੀ ਪੇਮੈਂਟ ਆਉਂਦੀ ਆ, ਇਹ ਸਟੋਰੀ ਦੀ ਜਾਂ ਫੋਟੋਆਂ ਦੀ ਆ। ਇੱਕ ਚੀਜ਼ ਤੁਸੀਂ ਇਹ ਕੋਸ਼ਿਸ਼ ਕਰਨੀ ਆ, ਕੋਈ ਵੀ ਤੁਹਾਡੀ ਵੀਡੀਓ ਦੇ ਉੱਪਰ ਕੋਈ Song ਨਾ ਲੱਗਾ ਹੋਵੇ ਅਤੇ ਕੋਈ ਵੀ ਹੋਰ ਕਿਸੇ ਦੀਆਂ ਵੀਡੀਓ ਚੱਕ ਕੇ ਅਪਲੋਡ ਨਾ ਕੀਤੀਆਂ ਹੋਵੇ। ਤੁਸੀਂ ਆਪਣੀਆਂ ਵੀਡੀਓ ਹੀ ਪਾਉਣੀਆਂ ਵਾ, ਜਿੰਨੀਆਂ ਵੀ ਪਾ ਸਕਦੇ ਆ, ਆਪ ਬੋਲ ਕੇ ਪਾਉਣੀਆਂ ਵਾ ਅਤੇ ਜਾਂ ਜਿਹੜੀਆਂ ਤੁਹਾਡੇ ਫੋਨ ਦੇ ਵਿੱਚ ਵੀਡੀਓ ਤੁਸੀਂ ਆਪ ਬਣਾਈਆਂ ਹੋਵੇ, ਉਹ ਤੁਸੀਂ ਅਪਲੋਡ ਕਰ ਸਕਦੇ ਆ। ਕਿਸੇ ਦੀਆਂ ਵੀਡੀਓ ਚੱਕ ਕੇ ਨਾ ਪਾਇਓ, ਨਹੀਂ ਤਾਂ ਤੁਹਾਡੇ ਕਾਪੀਰਾਈਟ ਲੱਗ ਜਾਊਗਾ, ਫਿਰ ਤੁਹਾਡਾ ਪੇਜ ਛੇ ਮਹੀਨੇ, ਸਾਲ, ਦੋ ਸਾਲ ਨਹੀਂ ਚੱਲਣਾ ਗਾ, ਫਿਰ ਤੁਹਾਡਾ ਪੇਜ ਮੋਨੋਟਾਈਜ਼ ਨਹੀਂ ਹੋਣਾ ਗਾ।